ਸਰਕਾਰੀ ਦਫ਼ਤਰਾਂ ਅਤੇ ਹਸਪਤਾਲਾਂ ਵਿੱਚ ਬਜ਼ੁਰਗਾਂ ਦੀ ਹੋ ਰਹੀ ਅਣਦੇਖੀ ਨੂੰ ਲੈ ਕੇ ਇੱਕ 80 ਸਾਲਾ ਬਜ਼ੁਰਗ ਨੇ ਸਿਸਟਮ ਤੇ ਕਈ ਸਵਾਲ ਚੁੱਕੇ ਹਨ। 1983 ਤੋਂ ਭਾਰਤੀ ਕਿਸਾਨ ਯੂਨੀਅਨ ਨਾਲ ਜੁੜੇ ਰਹੇ ਇਸ ਬਜ਼ੁਰਗ ਨੇ ਆਪਣਾ ਦਰਦ ਬਿਆਨ ਕਰਦਿਆਂ ਕਿਹਾ ਕਿ ਪੰਜਾਬ ਦੇ ਦਫ਼ਤਰਾਂ ਅਤੇ ਹਸਪਤਾਲਾਂ ਵਿੱਚ ਸੀਨੀਅਰ ਸਿਟੀਜ਼ਨਾਂ ਲਈ ਕੋਈ ਵੱਖਰਾ ਪ੍ਰਬੰਧ ਨਹੀਂ ਹੈ। ਉਹਨਾਂ ਇਹ ਵੀ ਦੱਸਿਆ ਕਿ ਉਹ ਪੰਜਾਬ ਦੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਰਿਸ਼ਤੇਦਾਰ ਹਨ। ਇਸ ਦੇ ਬਾਵਜੂਦ ਉਹਨਾਂ ਨੂੰ ਲਾਈਨਾਂ ਵਿੱਚ ਲੱਗ ਕੇ ਹੀ ਕੰਮ ਕਰਾਉਣੇ ਪੈ ਰਹੇ ਹਨ। ਬਜ਼ੁਰਗ ਨੇ ਦੱਸਿਆ ਕਿ ਉਹ 3 ਸਾਲ ਦਿੱਲੀ ਵਿੱਚ ਰਹੇ ਹਨ। ਉੱਥੇ ਮੈਟਰੋ ਅਤੇ ਰੇਲ ਗੱਡੀਆਂ ਵਿੱਚ ਬਜ਼ੁਰਗਾਂ ਲਈ ਸੀਟਾਂ ਰਾਖਵੀਆਂ ਹੁੰਦੀਆਂ ਹਨ ਅਤੇ ਉਹਨਾਂ ਦਾ ਪੂਰਾ ਮਾਣ ਸਤਿਕਾਰ ਕੀਤਾ ਜਾਂਦਾ ਹੈ, ਪਰ ਇੱਥੇ ਨਾ ਤਾਂ ਪਰਚੀ ਕਟਾਉਣ ਲਈ ਬਜ਼ੁਰਗਾਂ ਜਾਂ ਔਰਤਾਂ ਲਈ ਕੋਈ ਵੱਖਰੀ ਲਾਈਨ ਹੈ ਅਤੇ ਨਾ ਹੀ ਕੋਈ ਅਧਿਕਾਰੀ ਉਹਨਾਂ ਦੀ ਗੱਲ ਸੁਣਦਾ ਹੈ।
ਇਹ ਸਰਕਾਰਾਂ ਅੱਗੇ ਬੁਲਾਉਂਦੀਆਂ, ਸਹੀ ਸਿਸਟਮ ਹੈ।
ਸਾਦੇ ਰਹਿਣਾ ਚਾਹੀਦਾ, ਸਾਦੇ ਰਹੋ।
ਥੱਲੇ ਆ ਕੇ ਜਿਹੜਾ ਸਿਸਟਮ ਹੈ ਉਹ ਰੋਲ ਗਦੋਲ ਹੋ ਜਾਂਦਾ ਹੈ। ਇਹ ਸਿਸਟਮ ਨਾਲ ਚੱਲੇ ਸਾਰਾ ਕੁਝ। ਉੱਥੇ ਮੈਂ ਦਿੱਲੀ 3 ਸਾਲ ਰਿਹਾ, ਮੇਰੇ ਦੋ ਤਿੰਨ ਪੜਾਉਣ ਵਾਸਤੇ, ਤੇ ਉੱਥੇ ਸੀਨੀਅਰ ਸਿਟੀਜ਼ਨ ਵਾਸਤੇ ਵੀ ਮੈਟਰੋ 'ਚ ਵੀ, ਰੇਲ 'ਚ ਵੀ ਉਹਨੂੰ ਜਗ੍ਹਾ ਮਿਲਦੀ ਹੈ। ਇੱਥੇ ਨਾ ਤਾਂ ਅੱਜ ਨਹੀਂ, ਆਉਣ ਵਾਲੇ ਟਾਈਮ 'ਚ ਵੀ ਨਹੀਂ ਮਿਲਦੀ। ਕੱਲ ਨੂੰ ਕੋਈ ਆਵੇ, ਪਰਸੋਂ ਨੂੰ ਆਵੇ, ਚੌਥੇ ਨੂੰ ਆਵੇ, ਇੱਥੇ ਵੀ ਕੋਈ ਨਹੀਂਗਾ। ਪਰਚੀ ਬਣਾਉਣ ਵਾਸਤੇ ਕੋਈ ਸੀਨੀਅਰ ਸਿਟੀਜ਼ਨ ਦੀ, ਕੋਈ ਲੇਡੀ ਦੀ ਨਹੀਂ, ਲੇਡੀ ਪ੍ਰੈਸ ਉਹ ਵੀ ਹੈ ਨਹੀਂਗੀ। ਹੁਣ ਮੇਰੀ 80 ਸਾਲ ਦੀ ਉਮਰ ਹੈ, ਇਹਦੀ ਦੋ ਘੱਟ 80 ਦੀ ਹੈ, ਤੇ ਅਸੀਂ ਇੱਕ ਦੂਜੇ ਦੇ ਸਹਾਰੇ ਨਾਲ ਆਉਂਦੇ ਆ ਵੀ ਤੂੰ ਆਹ ਕਰਦੀ, ਮੈਂ ਆਹ ਕਰ ਲਾ। ਕਿਸੇ ਨਿਗਾਹ ਕੰਮ ਕਰਦੀ ਹੈ, ਕਿਸੇ ਦੇ ਕੰਨ ਕੰਮ ਕਰਦੇ ਆ, ਤੇ ਰਲ ਮਿਲ ਕੇ ਗੱਡੀ ਚੱਲਦੀ ਹੈ। ਸਿਸਟਮ ਕਦੇ ਵੀ ਸਹੀ ਨਹੀਂ ਹੈਗਾ ਹੋਇਆ ਤੇ ਹੁਣ ਦੀ ਉਮੀਦ ਨਹੀਂ, ਕਿਉਂਕਿ ਸਾਨੂੰ ਸੀਨੀਅਰ ਦਾ ਜਿਹੜਾ ਮਾਨ ਸਤਿਕਾਰ ਹੈ ਉਹ ਨਹੀਂ ਮਿਲਦਾ।
ਇਹ ਮਿਲਣਾ ਚਾਹੀਦਾ।
ਹਾਂ, ਭਾਵੇਂ ਅਸੀਂ ਥਾਣੇ ਜਾਈਏ, ਭਾਵੇਂ ਅਸੀਂ ਹਸਪੀਟਲ ਆਈਏ, ਭਾਵੇਂ ਅਸੀਂ ਸਕੂਲ ਦੇ ਵਿੱਚ ਪੋਤੇ ਨੂੰ ਜਮ੍ਹਾਂ ਦਾਖਲ ਕਰਾਉਣ ਜਾਈਏ, ਸਾਨੂੰ ਸੀਨੀਅਰ ਦਾ ਅਧਿਕਾਰ ਮਿਲਣਾ ਚਾਹੀਦਾ ਹੈ ਵੀ ਅਸੀਂ ਜਿੱਥੇ ਜਾਈਏ ਸਾਡੀ ਗੱਲ ਸੁਣੀ ਜਾਵੇ। ਬੁੜੇ ਨੂੰ ਤਾਂ ਯਾਰ ਨੇ, ਮੁੰਡੇ ਨੂੰ ਤਾਂ ਨੇ, ਤੁਸੀਂ ਕੰਮ ਕਰੋ, ਅਸੀਂ ਜਾ ਕੇ ਮੁੰਡੇ ਨੂੰ ਦਾਖਲ ਕਰਾਇਆ ਹੁੰਦੇ ਆ, ਅਗਾਂਹ ਉਹ ਗੱਲ ਨਹੀਂ ਸੁਣਦਾ। ਜੇ ਹਸਪਤਾਲ ਚ ਜਾਂਦੀਆਂ ਨੇ ਪੜ ਅਸੀਂ ਪਰਚੀ ਦਵਾ ਲੈਂਦੇ ਹਾਂ, ਉਹ ਨਹੀਂ ਸਾਡੀ ਗੱਲ ਸੁਣਦਾ। ਤਾਂ ਸੀਨੀਅਰ ਦਾ ਜਿਹੜਾ ਹੈ ਨਾ ਸਿਟੀਜ਼ਨ ਜੋ ਦਿੱਲੀ ਦੇ ਵਿੱਚ ਹੈ ਵੀ ਲਾਈਨ 'ਤੇ ਲੱਗਣਾ ਜਾਂ ਬੁੜੇ ਨੂੰ ਸੀਟ ਦੇਣੀ, ਉਹ ਸਾਰਾ ਉਵੇਂ ਹੋਣਾ ਚਾਹੀਦਾ, ਇੱਥੇ ਵੀ ਉਵੇਂ ਹੋਣਾ ਚਾਹੀਦਾ। ਆਹ ਨੰਬਰ ਨੋਟ ਕਰ ਲਿਆ 14567, ਤੇ ਇਹ ਉੱਤੇ ਕਰਕੇ ਆ ਜਾਂਗੇ।
ਆ ਟੀਵੀ ਟੂਵੀ ਤੇ ਨਾ ਜਿਹੜਾ ਟੀਵੀ ਤੇ
ਮੇਰੇ ਕੋਲ ਤਾਂ ਰਿਕਾਰਡ ਹੈਗਾ।
ਤੁਸੀਂ ਆਏ ਪਹਿਲੀ ਵਾਰ ਹੋ ਇੱਥੇ ਫਾਜ਼ਿਲਕਾ?
ਇੱਥੇ ਮੈਂ ਫਾਜ਼ਿਲਕਾ, ਮੈਂ ਉੱਥੇ ਮੈਂ ਤੇਰਾ ਰਿਕਾਰਡ ਲਈ ਫਿਰਦਾ ਆਪਦਾ 10 ਸਾਲਾਂ ਦਾ।
ਲੁਧਿਆਣੇ ਤਾਂ 35 ਸਾਲ ਹੋ ਗਏ।
ਮੈਂ ਤਾਂ ਪਹਿਲੀ ਲੁਧਿਆਣੇ ਉੱਧਰੋਂ ਟ੍ਰੀਟਮੈਂਟ ਲੈਂਦਾ ਰਿਹਾ, ਫਿਰ ਫਰੀਦਕੋਟੋਂ ਲੈਂਦਾ ਰਿਹਾ। ਹੁਣ ਇੱਥੇ ਲੈ ਕੇ ਆਇਆ ਸੀ ਵੀ ਜੇ ਇੱਥੇ ਕੰਮ ਮਿਲ ਜੇ ਤੇ ਫਿਰ ਜ਼ਰੂਰ ਨਹੀਂ ਫਰੀਦਕੋਟ ਜਾਣਾ, ਫਿਰ ਖਰਾਬ ਤਾਂ ਨਹੀਂ ਹੋਣਾ। ਇੱਥੇ ਜੋ ਰਹਿਣ ਨੂੰ ਕੰਮ, ਇਹ ਕਹਿੰਦੇ ਜਗ੍ਹਾ ਮਿਲ ਜੂ। ਅਸੀਂ ਤਾਂ ਕਹਿੰਦੇ ਆ ਕਿ ਇੱਥੇ ਸਾਡਾ ਡਿਸਟ੍ਰਿਕਟ ਦਾ ਹਸਪੀਟਲ ਹੈ, ਅਸੀਂ ਬੁੜੇ ਆ ਕੇ ਇੱਥੇ ਦਾਖਲ ਹੋ ਜਾਈਏ, ਡਾਕਟਰ ਸਾਡੇ ਕੋਲ ਚੱਲ ਕੇ ਆਵੇ ਵੀ ਤੇਰਾ ਬਲੱਡ ਪ੍ਰੈਸ਼ਰ ਚੈੱਕ ਕਰ ਲਿਆ, ਤੇਰੀ ਹਾਰਟ ਕਰ ਲਈ, ਤੇਰਾ ਗਦੂਦਾ ਕੀ ਹੈ, ਤੇਰੇ ਪਥਰੀ ਹੈ, ਤੇਰੇ ਪਿੱਤੇ 'ਚ ਪਥਰੀ ਹੈ, ਤੇਰੇ ਕੀ ਤਕਲੀਫ ਕੀ ਹੈ? ਅਸੀਂ ਇੱਕ ਦਿਨ ਸਾਨੂੰ ਡਾਕਟਰ ਚੈੱਕ ਕਰਦੇ, ਦੂਜੇ ਦਿਨ ਵਿਖਾ ਕੇ ਅਸੀਂ ਛੁੱਟੀ ਲੈ ਕੇ ਆਪਣੇ ਘਰੇ ਜਾ ਵੜੀਏ। ਸਾਨੂੰ ਕੋਈ ਇਹ ਜ਼ਰੂਰੀ ਮੁਫਤ ਨਹੀਂ ਵੀ ਅਸੀਂ ਮੁਫਤ ਹੀ ਖਾਣੇ ਲੈਣਾ ਹੈ। ਬ੍ਰਦਰ ਸਾਨੂੰ ਤਾਂ ਉਲਾਂਭਾ ਦੇਵੇ ਜੇ ਅਸੀਂ ਬ੍ਰਦਰ ਨੂੰ ਕਦੇ ਫੋਨ ਤੇ ਗਲਤ ਕੰਮ ਵਾਸਤੇ ਫੋਨ ਕੀਤਾ ਹੋਵੇ ਵੀ ਇਹਨੂੰ ਛੱਡ ਦੇ, ਇਹਨੂੰ ਫੜਾ ਦੇ, ਇਹਨੂੰ ਆਹ ਦੇ। ਜੈਨੂਅਨ ਗੱਲ ਹੈ। ਮੈਂ ਭਾਰਤੀ ਕਿਸਾਨ ਯੂਨੀਅਨ ਦੇ ਵਿੱਚ 1983 ਤੋਂ ਲੈ ਕੇ 96 ਤਾਈਂ ਡਿਸਟ੍ਰਿਕਟ ਲੈਵਲ ਦਾ ਵੀ ਰਿਹਾ, ਪੰਜਾਬ ਲੈਵਲ 'ਚ ਵੀ ਰਿਹਾ ਤੇ ਅਖਬਾਰ ਉਹ ਸਾਡੇ ਰਸਾਲੇ ਦਾ ਐਡੀਟਰ ਵੀ ਹੈ। ਤਾਂ ਸਾਨੂੰ ਤਾਂ ਅਸੀਂ ਉਹਨੂੰ ਕੰਮ ਹੀ ਨਹੀਂ ਆਂਹਦੇ। ਸਾਨੂੰ ਕੋਈ ਆਖਦੇ ਅਸੀਂ ਯਾਰ ਉਹ ਸ਼ਰੀਫ ਆਦਮੀ ਹੈ ਤੇ ਕੰਮ ਉਹਨੇ ਕਰਨਾ ਨਹੀਂ। ਜਾਂ ਤਾਂ ਮੋਹਨ ਸਿੰਘ ਸੀਗਾ ਫਲੀਆਂ ਵਾਲਾ, ਹੋਮਿਓਪੈਥੀ ਦੀਆਂ ਗੋਲੀਆਂ ਦਿੰਦਾ ਸੀ ਮਿੱਠੀਆਂ, ਤੇ ਜਾਂ ਗੁਰਮੀਤ ਸਿੰਘ ਖੁੱਡੀਆਂ ਦਿੰਦਾ ਹੈ। ਉਹ ਨਾ ਹਾਂ, ਮਿੱਠੀਆਂ ਗੋਲੀਆਂ ਹੈ।
ਮਿੱਠੀਆਂ ਗੋਲੀਆਂ। ਮਿੱਠੀਆਂ ਗੋਲੀਆਂ, ਹੋਮਿਓਪੈਥੀ ਨੇ
ਨਾ ਤਾਂ ਉਹ ਕਿਸੇ ਦੇ ਵਿਗਾੜਦਾ ਹੈ ਤੇ ਨਾ ਸਵਾਰਦਾ, ਹਰ ਇੱਕ ਦੀ ਗੱਲ ਸੁਣਦਾ ਹੈ, ਸੁਣ ਕੇ ਉਹਨੇ ਫੋਨ ਕਰ ਦੇਣਾ ਹੈ।
ਹੱਲ ਹੋਵੇ ਨਾ ਹੋਵੇ।
ਹੱਲ ਨਾ ਹੋਵੇ, ਦੁਬਾਰਾ ਨਹੀਂ ਉਹ ਮਗਰ ਲੈਂਦਾ। ਜਿਵੇਂ ਅਸੀਂ ਇਹ ਮਾਨ ਜੋਰਾ ਸਿੰਘ ਕੇ, ਇਹ ਤਾਂ ਪਿੱਛੇ ਲੈ ਲੈਂਦੇ ਸੀ ਤੇ ਅਸੀਂ ਫੋਨ ਕਰਦਾ ਤੇ ਕੰਮ ਨਹੀਂ ਹੋਇਆ, ਤੂੰ ਹੁੰਦਾ ਕੌਣ ਹੈਗਾ? ਤੇ ਇਹ ਮਤਲਬ ਉਹ ਨਰਮ ਸੁਭਾਅ ਦੇ ਬੰਦੇ ਹੈਗੇ ਤੇ ਨਰਮ ਹੀ ਸਿਸਟਮ ਨਾਲ ਚੱਲਦੇ।
ਕੋਈ ਗੱਲ ਨਹੀਂ। ਜਾਇਜ਼ ਗੱਲ।